ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਬਣਨ ਦਾ ਮੁੱਦਾ ਕਾਫੀ ਲੰਬੇ ਸਮੇਂ ਤੋਂ, 4 ਸਾਲ ਪਹਿਲਾਂ ਕਾਂਗਰਸ ਪਾਰਟੀ ਕੀ ਜਬ ਸਰਕਾਰ ਥੀ ਪੰਜਾਬ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਐਲਾਨ ਕੀਤਾ ਸੀ, ਨੋਟੀਫਿਕੇਸ਼ਨ ਕਰਤਾ ਥਾ ਵੀ ਪਬਲਿਕ ਕਾਲਜ ਨੂੰ ਸਰਕਾਰੀ ਕਾਲਜ ਬਣਾਇਆ ਜਾਵੇਗਾ। ਸਰਕਾਰ ਚਲੀ ਗਈ, ਆਪ ਪਾਰਟੀ ਕੀ ਸਰਕਾਰ ਆ ਗਈ। ਆਪ ਪਾਰਟੀ ਕੀ ਸਰਕਾਰ ਨੇ ਵੀ ਵਿਧਾਨ ਸਭਾ ਦੇ ਵਿੱਚ ਸਿੱਖਿਆ ਮੰਤਰੀ ਮੀਤ ਹੇਰ ਨੇ ਖੁਦ ਵਿਧਾਨ ਸਭਾ 'ਚ ਬੋਲਿਆ ਵੀ ਅਸੀਂ ਪੰਜਾਬ ਦੇ ਚਾਰ ਕਾਲਜ ਹੈ, ਉਹਨਾਂ ਦੇ ਵਿੱਚ ਸਮਾਣਾ ਪਬਲਿਕ ਕਾਲਜ ਹੈ, ਉਸ ਨੂੰ ਵੀ ਅਸੀਂ ਟੇਕ ਓਵਰ ਕਰ ਲਿਆ ਹੈ। ਲੇਕਿਨ 3 ਸਾਲ ਤੋਂ ਵੱਧ ਵਕਤ ਹੋ ਗਿਆ, ਇਸ ਕਾਲਜ ਦਾ ਅਜੇ ਤੱਕ ਸਰਕਾਰ ਨੇ ਕੋਈ ਨੋਟੀਫਿਕੇਸ਼ਨ ਨਹੀਂ ਕੀਤਾ। ਇਸ ਕਰਕੇ ਇਹ ਮੁੱਦਾ ਫਿਰ ਗਰਮਾ ਗਿਆ ਹੈ। ਸਾਬਕਾ ਵਿਧਾਇਕ ਸਮਾਣਾ ਜਗਤਾਰ ਸਿੰਘ ਰਾਜਲਾ ਵੱਲੋਂ ਅੱਜ ਇਸ ਮੁੱਦੇ ਨੂੰ ਫਿਰ ਉਠਾਇਆ ਗਿਆ ਹੈ ਔਰ ਸਰਕਾਰ ਤੋਂ ਮੰਗ ਕੀਤੀ ਗਈ ਵੀ ਜਿਹੜੇ ਝੂਠੇ ਵਾਅਦੇ ਕਰਦੀ ਹੈ, ਇਸ ਕਾਲਜ ਨੂੰ ਸਰਕਾਰੀ ਬਣਾਇਆ ਜਾਵੇ। ਜਿਸ ਤਰ੍ਹਾਂ ਹਰਿਆਣਾ ਸਟੇਟ ਦੇ ਅੰਦਰ ਹਰ ਸਬ ਡਿਵੀਜ਼ਨ ਦੇ ਵਿੱਚ ਇੱਕ ਸਰਕਾਰੀ ਕਾਲਜ ਹੈ, ਇਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੇ ਸਬ ਡਿਵੀਜ਼ਨ ਹੈ, ਉੱਥੇ ਸਰਕਾਰੀ ਕਾਲਜ ਹੋਵੇ ਤਾਂ ਕਿ ਗਰੀਬਾਂ ਕੇ ਬੱਚੇ ਵੀ ਸਸਤੇ ਪੜ੍ਹਾਈ ਕਰ ਸਕਣ, ਕਿਉਂਕਿ 35-40 ਹਜ਼ਾਰ ਰੁਪਏ ਫੀਸ ਦੇ ਕੇ ਗਰੀਬ ਵਿਅਕਤੀ, ਇੱਕ ਮਜ਼ਦੂਰ ਆਪਣੇ ਬੱਚੇ ਨੂੰ ਪੜ੍ਹਾਈ ਨਹੀਂ ਕਰਾ ਸਕਦਾ। ਇਹ ਮੁੱਦੇ ਹੈ, ਉਨ ਮੁੱਦਿਆਂ ਨੂੰ ਲੈ ਕੇ ਇਹਨਾਂ ਵੱਲੋਂ ਆਪਣਾ ਸੰਘਰਸ਼ ਦਾ ਬਿਗੁਲ ਵਜਾਇਆ ਜਾ ਰਿਹਾ ਹੈ।
ਮੁੱਦਾ ਪੁਰਸ਼ੋਤਮ ਜੀ ਅੱਜ ਇਹ ਵੇ ਕਿ ਇਹ ਪਬਲਿਕ ਕਾਲਜ ਸਮਾਣਾ ਜੋ ਸਬ ਡਿਵੀਜ਼ਨ ਦੇ ਵਿੱਚ ਪਾਤੜਾਂ ਸਬ ਡਿਵੀਜ਼ਨ ਤੇ ਸਮਾਣਾ ਸਬ ਡਿਵੀਜ਼ਨ, ਦੋ ਸਬ ਡਿਵੀਜ਼ਨਾਂ ਦੇ ਬੱਚੇ ਇੱਥੇ ਪੜ੍ਹਨ ਆਉਂਦੇ ਹਨ ਸਮਾਣਾ ਪਬਲਿਕ ਕਾਲਜ ਵਿੱਚ। ਤੇ ਇਹ ਸਮਾਣੇ ਦੇ ਲੋਕਾਂ ਦੀ, ਸਮਾਣੇ ਦੇ ਬੱਚਿਆਂ ਦੀ ਬੜੇ ਲੰਮੇ ਸਮੇਂ ਤੋਂ ਮੰਗ ਹੈ ਕਿ ਇਹਨੂੰ ਸਰਕਾਰੀ ਕਾਲਜ ਬਣਾਇਆ ਜਾਵੇ। ਤੇ ਸਰਕਾਰ ਨੇ ਆ ਜਿਹੜੀ ਮੌਜੂਦਾ ਅਖੌਤੀ ਸਰਕਾਰ ਹੈ, ਇਹਨੇ ਵੀ ਐਲਾਨ ਕੀਤਾ ਸੀ ਵੀ ਅਸੀਂ ਸਰਕਾਰੀ ਕਾਲਜ ਨੂੰ ਬਣਾ ਲਿਆ ਆ। ਸੈਸ਼ਨ ਦੇ ਵਿੱਚ ਮੀਤ ਹੇਰ ਸੀ ਜਦੋਂ ਸਿੱਖਿਆ ਮੰਤਰੀ, ਉਹ ਬੋਲ ਰਿਹਾ ਸੀ, ਕਹਿੰਦੇ ਅਸੀਂ ਇੱਕ ਨਹੀਂ, ਕਹਿੰਦੇ ਚਾਰ ਜਿਹੜੇ ਕਾਲਜ ਨੇ ਉਹ ਸਰਕਾਰੀ ਕਾਲਜ ਬਣਾਵਾਂਗੇ ਤੇ ਟੇਕ ਓਵਰ ਕਰ ਲਈਏ। ਤੇ ਮਤਲਬ ਇੱਕ ਵੀ ਕਾਲਜ ਇਹਨਾਂ ਦਾ ਅਜੇ ਤੱਕ ਕੋਈ ਇਹਨਾਂ ਨੇ ਟੇਕ ਓਵਰ ਨਹੀਂ ਕੀਤਾ। ਇਹ ਝੂਠਾਂ ਦੀ ਸਰਕਾਰ ਹੈ, ਝੂਠ ਬੋਲਦੇ ਨੇ। ਹੁਣ ਕਹਿੰਦੇ ਵੀ ਅਸੀਂ ਬੜੀ ਸਿੱਖਿਆ ਨੀਤੀ ਹੈ ਜਿਹੜੀ ਅਸੀਂ ਕਰ ਰਹੇ ਹਾਂ। ਆ ਜਿਹੜਾ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਤੇ ਨਾਲ ਸਤਿੰਦਰ ਜੈਨ, ਇਹ ਜਿਹੜੇ ਜਿਨ੍ਹਾਂ ਨੇ ਸਿੱਖਿਆ ਨੀਤੀ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਦੀ ਫੇਲ ਹੋਈ ਹੈ, ਜਿੱਥੇ ਇਹਨਾਂ ਨੇ 1300 ਕਰੋੜ ਰੁਪਏ ਦਾ ਘਪਲਾ ਕੀਤਾ ਸੀ, ਅੱਜ ਹੁਣ ਉਹ ਪੰਜਾਬ ਦੇ ਵਿੱਚ ਆਣ ਕੇ ਫਿਰ ਘਪਲਾ ਕਰਨਾ ਚਾਹੁੰਦੇ ਨੇ। ਸਾਡੀ ਇਹੀ ਮੰਗ ਹੈ ਕਿ ਇਸ ਕਾਲਜ ਨੂੰ ਜਿੱਥੇ 2000 ਦੇ ਲਗਭਗ ਬੱਚੇ ਪੜ੍ਹਦੇ ਹਨ, ਜਿਹੜੇ ਇਹ ਇੰਜੀਨੀਅਰ ਜਾਂ ਹੋਰ ਕੋਈ ਸਾਇੰਸ ਦੀਆਂ ਕਲਾਸਾਂ ਜਾਂ ਇਕਨੋਮਿਕਸ ਦੀਆਂ ਕਲਾਸਾਂ ਜਾਂ ਆਰਟਸ ਦੀਆਂ ਕਲਾਸਾਂ ਲੱਗਦੀਆਂ, ਜਿਹੜੇ ਕੋਰਸ ਹਨ, ਉੱਥੇ ਗਰੀਬ ਬੱਚੇ ਨੇ ਜਿਹੜੇ ਉਹ ਫੀਸ ਨਹੀਂ ਭਰ ਸਕਦੇ, ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਲਈ ਉਹਨਾਂ ਨੂੰ ਪੜ੍ਹਾਉਣ ਵਾਸਤੇ ਜੇ ਸਰਕਾਰ ਸੁਹਿਰਦ ਹੈ ਤੇ ਜਿਵੇਂ ਆਹ ਹਰਿਆਣੇ ਦੇ ਵਿੱਚ ਲਾ ਲਓ, ਹਰ ਸਬ ਡਿਵੀਜ਼ਨ ਦੇ ਵਿੱਚ ਸਰਕਾਰੀ ਕਾਲਜ ਹੈ, ਪਰ ਸਮਾਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਅਜੇ ਤੱਕ ਇਹਨਾਂ ਨੇ 3 ਸਾਲ ਹੋ ਗਏ ਨੇ ਇਹਨਾਂ ਦੀ ਸਰਕਾਰ ਬਣੀ ਨੂੰ, ਇੱਕ ਵੀ ਸਰਕਾਰੀ ਕਾਲਜ ਨਹੀਂ ਬਣਾਇਆ। ਝੂਠ ਮਾਰੀ ਜਾਂਦੇ ਨੇ। ਝੂਠਾਂ ਦੀ ਤਾਂ ਇਹਨਾਂ ਦੀ ਬੇਸ਼ਰਮੀ ਦੀ ਹੱਦ ਮੁੱਕ ਗਈ ਹੈ ਕਿ ਇੰਨੇ ਝੂਠ ਮਾਰਦੇ ਨੇ।
ਕੋਈ ਅੱਜ ਤੱਕ ਕਿਸੇ ਸਰਕਾਰ ਨੇ ਇਹਨਾਂ ਕੋਲ ਝੂਠ ਨਹੀਂ ਮਾਰਿਆ।
ਇਸ ਮੁੱਦੇ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ ਤੁਸੀਂ?
ਇਸ ਮੁੱਦੇ ਤੱਕ ਹੁਣ ਮੈਂ ਅੱਜ ਅਸੀਂ ਆਏ ਹਾਂ, ਇਹ ਕਾਲਜ ਦੇ ਸਾਰੇ ਵਿਦਿਆਰਥੀਆਂ ਨਾਲ, ਸਾਰੇ ਮਾਪਿਆਂ ਨਾਲ ਇਹਨਾਂ ਨਾਲ ਗੱਲ ਕਰਾਂਗੇ ਤੇ ਇਸ ਤੋਂ ਬਾਅਦ ਜੇ ਇਹਨਾਂ ਨੇ ਸਰਕਾਰੀ ਕਾਲਜ ਨਾ ਬਣਾਇਆ ਤਾਂ ਇਸ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਅਸੀਂ ਰਾਏ ਕਰਕੇ ਤੇ ਅਸੀਂ ਅਗਲਾ ਜਿਹੜਾ ਸੰਘਰਸ਼ ਆ ਉਹਨੂੰ ਸ਼ੁਰੂ ਕਰਾਂਗੇ ਅਸੀਂ।
ਨਾਰ ਸਿੰਘ ਫਤਿਹ ਮਾਜਰੀ। ਨਹੀਂ ਭਰ ਸਕਦੇ ਜੀ, ਇਹ ਗਰੀਬ ਆਦਮੀਆਂ ਵਾਸਤੇ ਸਰਕਾਰੀ ਹੋਵੇ, ਚਲੋ ਸਰਕਾਰ ਦੀ ਫੀਸ ਲੋਕ ਭਰ ਕੇ, ਅੱਛਾ ਗਰੀਬ ਲੋਕ ਪੜ੍ਹਨਾ ਚਾਹੁੰਦੇ ਨੇ, ਪਰ ਜੇ ਸਰਕਾਰੀ ਹੋਵੇ ਤਾਂ ਫੇਰ ਹੀ ਹੈ ਨਾ। ਇਸ ਹੁਣ ਹੈ ਜੀ?
ਲੜਕੀਆਂ ਨੂੰ ਕਿੰਨੀ ਮੁਸ਼ਕਿਲ ਆਉਂਦੀ ਹੈ? ਲੜਕੀਆਂ ਵਾਸਤੇ ਕਿੰਨੀ?
ਲੜਕੀਆਂ ਵਾਸਤੇ ਬਹੁਤ ਜ਼ਿਆਦਾ ਜੀ, ਅੱਛਾ ਜ਼ਿਆਦਾ ਆਉਂਦੀ ਹੈ। ਅੱਛਾ, ਲੜਕੀਆਂ ਪੜ੍ਹਦੀਆਂ ਵੱਧ ਨੇ ਸਗੋਂ।
ਕਾਲਜ ਮੰਨ ਲਓ ਇੰਨਾ ਮਹਿੰਗਾ ਹੋਣ ਕਰਕੇ।
ਹਾਂ, ਮਹਿੰਗੇ ਕਰਕੇ ਜਾ ਨਹੀਂ ਸਕਦੇ ਬਸ ਬੱਚੇ, ਪਟਿਆਲੇ ਜਾਂਦੇ ਨੇ ਜਾਂ ਹੋਰ ਕਿਸੇ ਪਾਸੇ ਜਾਂਦੇ ਨੇ, ਪਰ ਉਹਨਾਂ ਨੂੰ ਫਿਰ ਵੀ ਉਹ ਛੱਡ ਜਾਂਦੇ, ਵਿਚਾਲੇ ਛੱਡ ਜਾਂਦੇ ਨੇ। ਇੱਥੇ ਜੇ ਕਿਤੇ ਇੱਥੇ ਹੋ ਜੇ, ਨਾਲੇ ਨੇੜੇ ਹੈ, ਨਾਲੇ ਘਰ 'ਚ ਪੜ੍ਹ ਲੈਣਗੇ ਬੱਚੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.